ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ 12:15 ਹੋ ਗਏ ਨੇ। ਸਰਦਾਰ ਜੀ ਪਹਿਲਾਂ ਫੁੱਲਾਂ ਤੋਂ ਆਏ ਸੀਗੇ। ਕੌਣ ਆ ਗਿਆ ਹੁਣ? ਪਹਿਲਾਂ ਫੁੱਲਾਂ ਤੋਂ ਆਏ ਸੀਗੇ, ਉਦੋਂ ਬਾਅਦ ਦੇ ਵਿੱਚ ਹੁਣ ਨਾ ਚਾਹ ਪੀ ਕੇ ਗਏ ਨੇ ਘਰੇ। ਮੈਥੋਂ ਤਾਂ ਹੋਈ ਨਹੀਂ ਚਾਹ, ਮੇਰੇ ਤਾਂ ਸਿਰ ਬਾਹਲਾ ਦੁਖੀ ਜਾਂਦਾ ਤੇ ਹੁਣ ਮੈਂ ਚਾਹ ਪੀ ਕੇ ਖੜੀ ਹੋਈ ਹਾਂ ਮਾੜੀ ਜਿਹੀ, ਨੇ ਆਪ ਪੀਤੀ ਕਰਕੇ ਸਰਦਾਰ ਜੀ ਨੇ ਚਾਹ, ਨਾ ਮੈਨੂੰ ਦਿੱਤੀ ਹੈਗੀ। ਗਲਾ ਖਰਾਬ, ਬੁਖਾਰ ਕੱਲ੍ਹ ਦਾ ਹਨਾ, 2 ਦਿਨ ਹੋ ਗਏ ਬੁਖਾਰ ਚੜ੍ਹ ਜਾਂਦਾ, ਗਲਾ ਖਰਾਬ ਹੋਇਆ ਪਿਆ। ਜਦੋਂ ਦੀ ਆਈ ਨਾ ਹੱਥ ਵੀ ਭਾਰੇ ਭਾਰੇ ਜਿਹੇ ਹੋਏ ਪਏ ਨੇਗੇ। ਤੇ ਸਾਰਾ ਵਿਆਹ ਨੇੜੇ ਲੱਗ ਗਿਆ ਹੁਣ। ਸਰਦਾਰ ਜੀ ਵਾਲਾ ਕੁੜਤਾ ਪਜਾਮਾ, ਉਰੇ ਟੇਲਰ ਕੋਲ ਭੀੜ ਬਾਹਲੀ ਆ, ਕਹਿੰਦਾ ਬਣਨੇ ਨਹੀਂ ਮੈਥੋਂ। ਹੁਣ ਢੱਡਰੀਂ ਗਏ ਨੇ, ਕਹਿੰਦਾ ਇੱਕ ਕੁੜਤਾ ਪਜਾਮਾ ਹੋਰ ਲੈ ਕੇ ਆਉਣਾ ਹੈਗਾ, ਮੇਰੇ ਨਾਲ ਚੱਲ। ਮੈਂ ਕਿਹਾ ਪਹਿਲਾਂ ਤੁਸੀਂ ਟੇਲਰ ਨੂੰ ਪੁੱਛ ਆਓ ਹਨਾ, ਕਿਉਂਕਿ ਸਾਹੇ ਦਾ ਜ਼ੋਰ ਚੱਲਦਾ ਹੈਗਾ ਤੇ ਫਿਰ ਹੋਰ ਲੈ ਕੇ ਸਿਲਾਈ ਕਰਾ ਲੈਣਗੇ। ਆਪਾਂ ਨੂੰ ਐ ਹੋ ਜਾਂਦਾ ਵੀ ਕੱਪੜੇ ਨਾਲ ਸਰ ਜੂ। ਹੁਣ ਨਾ ਸਾਰਾ ਸਿਆਲ ਹੀ ਪ੍ਰੋਗਰਾਮ ਰਹਿਣਗੇ ਹਨਾ, ਫਿਰ ਥੋੜ੍ਹੇ ਨਾਲ ਨਹੀਂ ਸਰਦਾ ਹੈਗਾ। ਚੱਲ ਬਹਾਨੇ ਨਾਲ ਕੱਪੜਾ ਲੀੜਾ ਬਣ ਜਾਣਾ, ਊਂ ਆਪਾਂ ਤੋਂ ਲੈਤਾ ਨਹੀਂ ਜਾਂਦਾ ਹਨਾ। ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਲੈ ਲਓ, ਕੁਛ ਨਹੀਂ ਹੁੰਦਾ, ਦੋ ਕੁੜਤੇ ਪਜਾਮੇ। ਤੇ ਪਹਿਲਾਂ ਨਾ ਗੁਰਮੀਤ ਨੂੰ ਗਾਲਾਂ ਦੇ ਕੇ ਹਟਿਆ, ਕਹਿੰਦਾ ਤੇਰੀ ਫਿਕਰ ਹੋ ਗਈ, ਮੇਰੀ ਫਿਕਰ ਨਹੀਂ ਹੋਈ ਹੈਗੀ। ਐ ਨਹੀਂ ਵੀ ਦੋ ਕੁੜਤੇ ਪਜਾਮੇ ਲੈ ਕੇ ਸਿਲਾਈ ਕਰ ਦੇ। ਜੇ ਆਪਾਂ ਨੇ ਵੀਡੀਓ ਦੇਖਦੀ ਐ, ਆਪਣੇ ਜੀਜੇ ਦੇ ਕੁੜਤੇ ਪਜਾਮੇ ਭੇਜ ਦੇ ਸਿਲਾਈ ਕਰਕੇ। ਕਹਿੰਦਾ ਫਿਰ ਆ ਕੇ ਉਹਦੇ ਨਾਲ ਲੜਨਾ ਹਜੇ। ਜੀਜਾ ਸਾਲੀ ਨਾ ਲੜਦੇ ਹੀ ਰਹਿੰਦੇ ਨੇਗੇ ਕਿਸੇ ਨਾ ਕਿਸੇ ਪਿੱਛੇ, ਗੱਲ ਪਿੱਛੇ, ਮਜ਼ਾਕ ਮਜ਼ਾਕ 'ਚ ਬਾਹਲਾ ਉਹ ਕਰਦੇ ਨੇ। ਉਹ ਕਹਿੰਦਾ ਆਪਣੀ ਭੈਣ ਨੂੰ ਤਾਂ ਸੂਟ ਦੇ ਦੇਣੀ ਆ, ਤੂੰ ਮੈਨੂੰ ਕੁੜਤਾ ਪਜਾਮਾ ਨਹੀਂ ਦੇ। ਕਹਿੰਦਾ ਤੇਰੀ ਤੇ ਜੇ ਤੂੰ ਚਾਦਰਾ ਪਾਉਂਦਾ ਹੋਵੇਂ, ਕਹਿੰਦੇ ਮੈਂ ਤੇਰੇ ਚਾਦਰੇ ਤੇ ਮੋਰਨੀਆਂ ਪਾ ਦਾਂ ਭਾਈ, ਕੁੜਤੇ ਤੇ ਪਾ ਦਾਂ ਹਨਾ, ਤੂੰ ਕੱਢਿਆ ਹੋਇਆ ਪਾ ਲਈਂ ਕਹਿੰਦੀ, ਐਂ ਕਹਿ ਦਿੰਦੀਆਂ ਨੇ। ਜੀਜੇ ਸਾਲੀ ਦੇ ਮਖੌਲ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਹੁੰਦੇ ਨੇ। ਪਹਿਲਾਂ ਮੈਂ ਨਾ ਸਾਰੇ ਰੋਟੀ ਬਣਾ ਕੇ ਸਾਰਾ ਝਾੜੂ ਪੋਚੇ ਅੱਜ ਮੈਂ ਲਾਏ ਨਹੀਂ ਹੈਗੇ, ਕਿਉਂਕਿ ਮੇਰੇ ਨਾ ਕੰਮ ਬਹੁਤ ਵਧਾ ਰੱਖਿਆ। ਮੈਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆਂਗੀ ਕੀ ਕੁਛ ਵਧਾ ਰੱਖਿਆ। ਨਹੀਂ ਤਾਂ ਮੈਂ ਕੰਬਲ ਧੋਤੇ ਨੇ ਦੋ, ਦੋ ਦਰੀਆਂ ਧੋਤੀਆਂ ਨੇ, ਚਾਦਰਾਂ ਚੂਦਰਾਂ ਜਿਹੀਆਂ ਧੋਤੀਆਂ ਨੇਗੀਆਂ, ਬਿਸਤਰੇ ਕੱਢੇ ਨੇ, ਬਿਸਤਰੇ ਕੱਢ ਕੇ ਹੁਣ ਧੁੱਪੇ ਸਿੱਟੇ ਪਏ ਨੇਗੇ ਸਿਆਲੂ, ਕਿਉਂਕਿ ਇੱਕ ਵਿਆਹਾਂ ਵਾਲਾ ਬਿਸਤਰਾ, ਹੁਣ ਸਾਹੇ ਦੀ ਜ਼ੋਰ ਹੋਊ ਹਨਾ, ਪਿੰਡ 'ਚ ਵਿਆਹ ਹੋਣਗੇ, ਬਿਸਤਰੇ ਇਕੱਠੇ ਕਰਨ ਆਇਆ ਕਰਨਗੇ, ਉਹ ਬਿਸਤਰੇ ਨੂੰ ਧੁੱਪ ਲਵਾਈ ਹੈ।
ਕੱਲ੍ਹ ਨੂੰ ਜਾਂ ਸ਼ਾਇਦ ਅੱਜ ਜਾਂ ਕੱਲ੍ਹ ਨੂੰ ਬੀਬੀ ਆ ਜੂ, ਬੀਬੀ ਦਾ ਬਿਸਤਰਾ, ਗਦੈਲਾ, ਰਜਾਈ ਧੋ, ਆਹ ਦਰੀ ਤੇ ਬੀਬੀ ਦੀ ਚਾਦਰ ਧੋਤੀ, ਦਰੀ ਧੋਤੀ, ਕੰਬਲ ਧੋਤਾ, ਬੀਬੀ ਦਾ ਗਦੈਲਾ ਕੱਢਤਾ, ਬੀਬੀ ਦੀ ਰਜਾਈ ਕੱਢ ਕੇ ਧੁੱਪੇ ਸਿੱਟੀ ਪਈ ਹੈਗੀ। ਦੋ ਰਜਾਈਆਂ ਤਿੰਨ ਨੂੰ ਕੱਲ੍ਹ ਧੁੱਪ ਲਵਾਈ, ਮੰਜਾ ਅੱਜ ਭਰਿਆ ਪਿਆ ਹਜੇ। ਉਹ ਮੇਰੀਆਂ ਬਾਹਾਂ ਦੀ ਨਿਹਾਤ ਹੋ ਗਈ, ਖਿੱਚਦੇ ਨੇ ਵਿੱਚੋਂ ਬੈੱਡ ਦੇ। ਤੇ ਉਹ ਮੈਂ ਮੰਜੇ ਤੇ ਉਹ ਕਰਿਆ ਤੀਗਾ, ਇੱਕ ਬੁਖਾਰ ਬਾਹਲਾ ਚੜ੍ਹਿਆ ਹੋਇਆ ਤੇ ਹੁਣ ਗੋਲੀਆਂ ਨਾਲ ਉਤਰਿਆ ਬੁਖਾਰ। ਤੇ ਉਹ ਮੰਜੇ ਤੇ ਹਜੇ ਇੱਕ ਤੀ ਪਏ ਨੇ, ਉਹਨੂੰ ਖੰਡਿਆਉਣੇ ਨੇ। ਜਿਹੜੀਆਂ ਥੱਲੇ ਚਾਦਰਾਂ ਵਿਛੀਆਂ ਹੋਈਆਂ ਤੇ ਬੈੱਡ 'ਚ ਦਰੀਆਂ ਰਜਾਈਆਂ ਥੱਲੇ, ਉਹ ਧੋਤੀਆਂ ਨੇਗੀਆਂ। ਸਰਦਾਰ ਜੀ ਹਾਂ ਦੇ ਹਜੇ ਜਿਹੜੇ ਕੱਪੜੇ ਪਾ ਕੇ ਗਏ ਸੀ, ਉਹ ਕਹਿੰਦੇ ਆ ਕੇ ਬਦਲੂੰ ਮੈਂ, ਆ ਕੇ ਉਹ ਧੋਣੇ ਨੇਗੇ, ਕਿਉਂਕਿ ਪਰਸੋਂ ਨੂੰ ਫਿਰ ਭੋਗ ਤੇ ਜਾਣਾ, ਉਹੀ ਪ੍ਰੈਸ ਕਰਨੇ ਨੇ। ਬਸ ਕਹਿੰਦੇ ਇਹੀ ਪਾ ਕੇ ਜਾਣੇ ਨੇ, ਇਹੀ ਧੋ ਕੇ ਇਹੀ ਪ੍ਰੈਸ ਕਰ ਦੇ। ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾਗੇ ਵੀ ਅਸੀਂ ਅੱਜ ਮੇਰਾ ਕਿੰਨਾ ਕੱਪੜਾ ਲੀੜਾ ਧੋਤਾ ਪਿਆ। ਦੇਖੋ ਜੀ, ਹਜੇ ਮੈਂ ਸੁੱਕੇ ਸੁੱਕੇ ਨਾਲ ਹੁੰਦੇ ਲਾਹ ਦਿੱਤੇ, ਕਿਉਂਕਿ ਪਾਉਣ ਨੂੰ ਥਾਂ ਨਹੀਂ ਸੀ ਹੈਗਾ। ਚਾਦਰਾਂ ਚੂਦਰਾਂ ਤਾਂ ਸੁੱਕ ਗਈਆਂ, ਆਹ ਤਾਂ ਸੁੱਕੀਆਂ ਹੋਈਆਂ ਨੇ ਚਾਦਰਾਂ। ਮਾੜੀ ਜਿਹੀ ਧੁੱਪ ਹੋਰ ਲੱਗ ਜੇ, ਮੈਂ ਕਿਹਾ ਐਂ ਸਿੱਟ ਰੱਖੇ ਨੇਗੇ। ਉਹ ਦਰੀਆਂ ਧੋਤੀਆਂ ਨੇਗੀਆਂ, ਕੰਬਲ ਧੋਤੇ ਨੇ, ਦੋਨਾਂ ਭੈਣਾਂ ਦੇ ਕੰਬਲ ਰਹਿ ਗਏ, ਇੱਕ ਮੇਰਾ ਕੰਬਲ ਰਹਿ ਗਿਆ, ਤਿੰਨੇ ਮਾਵਾਂ ਧੀਆਂ ਦੇ ਕੰਬਲ ਰਹਿ ਗਏ। ਜ਼ੁਕਾਮ ਨਾਲ ਬੋਲਿਆ ਵੀ ਨਹੀਂ ਜਾਂਦਾ। ਆਹ ਦੇਖੋ ਸਰਦਾਰ ਜੀ ਨਾ ਲੱਡੂ ਖਾ ਕੇ ਕੌਲਾ ਚਾਹ ਵਾਲਾ ਉੱਥੇ ਧਰ ਗਏ। ਹਜੇ ਗੱਡੀ ਤੇ ਮੈਨੂੰ ਕਹਿੰਦਾ ਨਾ ਮੱਖੀਆਂ ਕੰਨੀ ਗੌਰ ਰੱਖੀਂ, ਗੱਡੀ ਤੇ ਮੱਖੀਆਂ ਨਾ ਬੈਠਣ ਦੇਈਂ, ਆ ਕੇ ਮੈਂ ਕੱਪੜਾ ਮਾਰ ਕੇ ਫੇਰ ਅੰਦਰ ਖੜਾਊਂ। ਮੈਨੂੰ ਇਹ ਦੱਸੋ, ਮੱਖੀਆਂ ਦੀ ਗੌਰ ਭਲਾ ਕਿੱਥੋਂ ਰਹਿੰਦੀ ਹੈਗੀ, ਹਨਾ? ਮੱਖੀਆਂ ਦੀ ਗੌਰ ਕਿੱਥੋਂ ਰਹਿੰਦੀ ਹੈਗੀ? ਤੇ ਆ ਮੈਂ ਫਿਰ ਸਾਫ਼ ਕੀਤਾ ਅੰਦਰੋਂ, ਜਦੋਂ ਗੱਡੀ ਬਾਹਰੇ ਜਾਂਦੀ ਹੁੰਦੀ ਉਦੀ ਮੈਂ ਝਾੜੂ ਲਾਉਣੀ ਹੁੰਦੀ ਆ ਇਹ 'ਚ, ਗੱਡੀ ਵਾਲੇ 'ਚ। ਆਹ ਤਾਂ ਗੱਡੀ ਦੇ ਕੱਪੜਾ ਲੀੜਾ ਗੱਡੀ ਸਾਫ਼ ਕਰਨ ਵਾਲਾ, ਹੁਣ ਝਾੜ ਪੂੰਝ ਕੇ ਗੱਡੀ ਦੇ ਅੰਦਰ ਲਾ ਦੇਣਗੇ। ਤੇ ਤੜਕੇ ਜਦੋਂ ਮੈਂ ਉੱਠੀ ਤੇ ਉਹ ਹੋ ਗਿਆ, ਕੱਟੀ ਖੁੱਲ੍ਹੀ ਫਿਰਦੀ ਤੀ ਬਾੜੀ 'ਚ, ਹੁਣ ਤਾਂ ਬਚਤ ਰਹੇਗੀ। ਰਮਾਉਣ ਵਾਲਾ ਪਿਆ, ਮੈਂ ਹਜੇ ਕੱਲ੍ਹ ਰਮਾਉਂਦੀ ਤੀ ਆਥਣੇ ਜੇ, ਵਧੀਆ ਹੋ ਗਿਆ ਰਮਾਇਆ ਨਹੀਂ, ਨਹੀਂ ਕੱਟੀ ਖੁੱਲ੍ਹੀ ਫਿਰਦੀ ਤੀ ਵਿੱਚ, ਸਾਰਾ ਕੰਮ ਖਰਾਬ ਕਰਦੀ। ਲਓ ਜੀ, ਹੁਣ ਆਪਾਂ ਉਹ ਬਿਸਤਰੇ ਨਾ ਖੰਡਿਆ ਦਈਏ, ਸ਼ਾਇਦ ਅੱਜ ਆਵਣੀ ਕੱਪੜੇ ਫੜਾਉਣ ਨਾ ਆ ਜੇ ਕੁੜੀਆਂ ਦੇ। ਗਾਹਾਂ ਨੰਗੇ ਹੋਏ ਨੇ, ਕਹਿੰਦੀ ਮੁੜਦੇ ਹੋਏ ਟਾਈਮ ਰਹਿ ਗਿਆ, ਗੱਡੀ 'ਚ ਧਰ ਲਿਆਵਾਂਗੇ, ਫੜਾ ਦਾਂਗੇ, ਨਹੀਂ ਕੁਲਵੀਰ ਲੈ ਜੂ। ਸਭ ਨੂੰ ਜ਼ੋਰ ਪਿਆ ਪਿਆ ਹਨਾ ਕੱਪੜੇ ਲੀੜੇ ਦਾ। ਤੇ ਤੁਹਾਨੂੰ ਅੰਦਰ ਵੀ ਮੇਰੇ ਨਾ ਬਹੁਤ ਖਲਾਰਾ ਪਿਆ ਪਿਆ, ਹੁਣ ਦੇਖਦੀ ਹਾਂ, ਹੁਣ ਨਸ਼ਾ ਆਇਆ ਪਿਆ ਗੋਲੀਆਂ ਦਾ, ਹੁਣ ਨਸ਼ਾ ਗੋਲੀਆਂ ਦਾ ਹੈਗਾ। ਲਾਈਟ ਲੈਨੇ ਆਪਾਂ ਲਾਹ ਤੇ ਆਪਾਂ ਉਹ ਕਰ ਦਿਆਂਗੇ, ਕੱਪੜਾ ਲੀੜਾ ਸੈੱਟ ਕਰਦੇ ਆ। ਸੂਟ ਤਾਂ ਸੋਹਣਾ ਹੈਗਾ ਜਿਹੜਾ ਮਾਮੀ ਕਹਿੰਦੇ ਦਿੱਤਾ ਹੈਗਾ, ਬਹੁਤ ਸੋਹਣਾ ਸੂਟ ਹੈ। 3-3 ਹਜ਼ਾਰ ਦੇ ਸੂਟ ਨੇ, 25-2500 ਰੁਪਏ, 3-3 ਹਜ਼ਾਰ ਦੇ ਕਹਿੰਦੇ ਤੀ ਬੀਬੀ ਬਣੇ ਨੇ। ਫਿਰ ਬੀਬੀ ਆਈ ਤੋਂ ਪਤਾ ਲੱਗੂਗਾ ਹਨਾ। ਤੇ ਇੱਧਰ ਮੈਂ ਕੱਢੇ ਨੇ ਸਿਆਲੂ ਕੱਪੜੇ, ਤੇ ਇਹਨਾਂ 'ਚ ਦੇਖਦੀ ਆ ਬੈਗ 'ਚ ਕੀ ਕੁਛ ਹੈਗਾ। ਤੇ ਜਿਹੜੇ ਹਨਾ ਆਪਣੇ ਭੀੜੇ ਪੂੜੇ ਹੋ ਗਏ, ਉਹ ਆਪਣੀ ਮਾਸੀ ਕਹਿੰਦੀ ਸੀ, ਕਹਿੰਦੀ ਮੈਨੂੰ ਦੇ ਦਿਓ ਹਨਾ, ਕਹਿੰਦੀ ਮੇਰੇ ਪੋਤੇ ਪੋਤੀਆਂ ਪਾ ਲੈਣਗੇ। ਸੁਖਮਨ ਰਾਹ ਦੇ ਸਰਦਾਰ ਜੀਆਂ ਟਰੈਕ ਸੂਟ ਨੇਗੇ, ਪਾਉਂਦੇ ਨਹੀਂ ਹੈਗੇ, ਐਂ ਪਏ ਨੇ, ਐਂ ਪਏ ਨੇ। ਹਜੇ ਮੇਰਾ ਇੱਕ ਬੈਗ ਉੱਪਰੋਂ ਹੋਰ ਚੱਕ ਕੇ ਲਿਆਉਣ ਵਾਲਾ ਪਿਆ, ਕੱਢ ਕੇ ਆਈ ਆਂਗੀ ਇਹੋ ਜਿਹਾ ਕੁਛ ਸਾਰਾ। ਭੈਣਾਂ ਨੂੰ ਤਾਂ ਇਹੀ ਮਾਰ ਜਾਣਾ, ਚੜ੍ਹਦੀ ਸਰਦੀ, ਚੜ੍ਹਦੀ ਗਰਮੀ। ਹਜੇ ਆ ਗਰਮੀਆਂ ਵਾਲੇ ਇੱਧਰ ਸੁਖਮਨ ਹੋਰਾਂ ਦੇ ਪਏ ਨੇਗੇ, ਇਹ ਧਰ ਦਿਆਂਗੀ। ਬੈਗ ਧੋ ਕੇ, ਧੋਤਾ ਸੁੱਕਿਆ ਪਿਆ ਗਾ, ਇਹ ਪਾਉਣੀ ਆ। ਆਹ ਤਾਂ ਕੋਟ ਨਾ ਛੋਟਾ ਹੈਗਾ, ਇਹਨਾਂ ਦੇ ਭੀੜਾ ਹੋ ਗਿਆ। ਇਹ ਆਪਾਂ ਕਿਸੇ ਲੋੜਵੰਦ ਨੂੰ ਦੇ ਦੇਵਾਂਗੇ। ਮਾਸੀ ਦੀ ਪੋਤੀ ਹੈ, ਮਾਸੀ ਦਾ ਪੋਤਾ, ਉਹ ਪਾ ਲੈਣਗੇ, ਜਿਹੜੀ ਆਪਣੇ ਹੈਲਪਰ ਭੈਣ ਲੱਗੀ ਹੋਈ ਹੈ। ਸੂਟ ਆ ਗਏ ਸੁਖਮਨ ਹੋਰਾਂ ਦੇ ਹੋਰ। ਹੁਣ ਆਵਣ ਹੀ ਆਈ ਸੀ, 2 ਕੁ ਮਿੰਟ ਹੀ ਖੜੀ ਸੀ, ਉਹਨਾਂ ਨੇ ਗਾਹਾਂ ਵਿਆਹ ਜਾਣਾ ਸੀਗਾ। ਇੱਕ ਤਰ੍ਹਾਂ ਦੀ ਨੇ। ਆਹ ਸੁਖਮਨ ਦਾ ਹੈਗਾ ਫਰੋਜੀ, ਆਹ ਗੁਰਮਨ ਦਾ। ਆਪਾਂ ਇੱਕ ਸੂਟ ਹੀ ਖੋਲ ਕੇ ਦੇਖਾਂਗੇ, ਕਿਉਂਕਿ ਫਿਰ ਉਹੋ ਜਿਹੀ ਤੈਅ ਜਿਹੀ ਨਹੀਂ ਵੱਜਦੀ, ਫੁੱਲ ਜਿਹੀ ਜਾਂਦੀ ਹੈ ਹਨਾ। ਪਲੇਨ ਕੁੜਤੀਆਂ ਨੇ, ਸਾਫ਼ ਕਮੀਜ਼, ਤੇ ਆਹ ਕਮੀਜ਼ ਹੈ ਸਾਫ਼, ਤੇ ਇਸ ਤਰ੍ਹਾਂ ਆਹੋ ਹੈ, ਚੁੰਨੀ ਹੈ। ਚੁੰਨੀ ਖੋਲ ਕੇ ਦਿਖਾ ਦਾਂ ਤੁਹਾਨੂੰ। ਇਸ ਤਰ੍ਹਾਂ ਚੁੰਨੀ।
ਇਹ ਕੋਈ ਕੱਪੜੇ ਨੇ?
ਇਸ ਤਰ੍ਹਾਂ ਜਿਹਨੇ ਪੈਸੇ ਲਾਏ ਨੇ ਉਹਨੂੰ ਪੁੱਛ ਕੇ ਦੇਖ।
ਕੀ ਨੇ ਇਹ? ਬੇਕਾਰ ਜਿਹੇ ਕੱਪੜੇ ਨੇ। ਕੀ ਚੀਜ਼ ਹੈ ਇਹ ਬਿੰਦੀਆਂ ਹੀ ਆ?
ਤੇ ਆਹ ਸਲਵਾਰ ਹੈਗੀ, ਕਮੀਜ਼ ਸਾਫ਼ ਹੈਗਾ।
ਆਹ ਚੁੰਨੀ ਹੈ।
ਹੈਂ?
ਆਹ ਚੁੰਨੀ ਹੈ।
ਹਾਂ, ਆਹ ਕਮੀਜ਼ ਆ ਸਾਫ਼, ਇਹ ਗੁਰਮਨ ਦਾ, ਆਹ ਸੁਖਮਨ ਦਾ। ਇਹ ਇਹਨਾਂ ਦੀ ਇੱਕ ਇੱਕ ਸੂਟ ਇਹ ਆ, ਦੋ ਦੋ ਪਹਿਲਾਂ ਆ ਗਏ, ਤਿੰਨ ਤਿੰਨ ਹੋ ਗਏ ਇਹਨਾਂ ਦੇ।
ਮੇਰੇ ਕੈ ਹੋ ਗਏ?
ਤੁਸੀਂ ਲੈ ਆਓ।
ਹੈਂ?
ਤੁਸੀਂ ਲੈ ਆਓ, ਇੱਕ ਫੜਾਇਆ ਤੁਸੀਂ ਤਾਂ ਨਾ।
ਨਾ ਕੈ ਹੋ ਗਏ ਮੇਰੇ?
ਤੁਸੀਂ ਤਾਂ ਇੱਕੋ ਹੀ ਫੜਾ ਕੇ ਆਇਆ ਸੀ ਹੁਣ।
ਫੇਰ ਉਹ ਕਿੰਨੇ ਦਾ ਆਇਆ?
1500 ਦਾ।
ਅੱਛਾ, ਕਿਹਨੇ ਲੈ ਕੇ ਦਿੱਤਾ ਉਹ?
ਹੈਂ?
ਕਿਹਨੇ ਲੈ ਕੇ ਦਿੱਤਾ?
ਉਹ ਤੇਰੀ ਸੱਸ ਨੇ।
ਘਰੋਂ ਤਾਂ ਤੁਹਾਡੀ ਤਾਂ ਪੰਜੀ ਲੱਗੀ ਨਹੀਂ।
ਤੇਰੀ ਸੱਸ ਨੇ ਦਿੱਤਾ ਤੇ ਕਹਿੰਦੀ ਮੇਰੇ ਜਮਾਈ ਨੂੰ ਗਰਮੀਆਂ ਵੇਲੇ ਦਿੱਤਾ ਸੀ, ਤੁਸੀਂ ਸਮਿਆਇਆ ਨਹੀਂ।
ਨਾ ਫੇਰ ਉਹ ਤੁਹਾਡੇ ਤੋਂ ਘਰੋਂ ਤਾਂ ਪੰਜੀ ਲੱਗੀ ਨੀ, ਉਹ ਦਿੱਤਾ ਲਿਆ ਸਮਿਆ ਲਿਆ ਮੈਂ।
ਤੁਸੀਂ ਸਮਿਆ ਲਓ, ਤੁਹਾਡਾ ਹੀ ਘਰ ਹੈਗਾ, ਸਮਿਆਓ।
ਹਾਂ, ਆਪ ਤਾਂ ਤੁਸੀਂ ਇੰਨੇ ਇੰਨੇ ਸਮਿਆ ਲਏ।
ਤੁਸੀਂ ਸਮਿਆਓ ਬਈ, ਤੁਹਾਨੂੰ ਕਿਹੜਾ ਕੋਈ ਐਂ ਕਹਿੰਦਾ ਵੀ ਨਾ ਸਮਿਆਓ। ਨਾ ਜਿਵੇਂ ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਸਮਿਆਉਂਦੀ ਨਹੀਂ, ਤੂੰ ਆਪਦਾ ਘਰ ਬਚਾਉਣੀ, ਹੁਣ ਤੂੰ ਆਪਦਾ ਘਰ ਹੀ ਬਚਾਉਣਾ। ਤੂੰ ਸਮਿਆ।
ਤੂੰ ਨਹੀਂ ਸਮਿਆਉਂਦੀ, ਤੂੰ ਤਾਂ 10 ਸਮਿਆ ਲਏ।
ਨਣਦ ਮੇਰੀ ਬਟੀਕ, ਭੈਣ ਮੇਰੀ ਬਟੀਕ, ਸਾਲੀ ਤੇਰੀ ਬਟੀਕ, ਭੈਣ ਤੇਰੀ ਬਟੀਕ।
ਮੈਨੂੰ ਕੀ ਸੁੱਖ ਆ ਯਾਰ, ਮੈਨੂੰ ਤਾਂ ਲੀਰ ਨਹੀਂ ਦਿੰਦੀਆਂ ਬਣਾ ਕੇ ਉਹ। ਮੈਨੂੰ ਫਾਇਦਾ ਹੀ ਨਹੀਂ ਕੋਈ ਇਹੋ ਜਿਹੀ ਬੁਟੀਕਾਂ, ਮੈਨੂੰ ਤਾਂ ਕੋਈ ਇੰਨਾ ਟੋਟਾ ਨਹੀਂ ਦਿੰਦੀਆਂ ਉਹ।
ਤੂੰ ਫਿਰ ਤੂੰ ਸਾਲੀ ਨੂੰ ਕਹੇ ਫੋਨ ਠੋਕ ਵੀ ਆਪਣੀ ਭੈਣ ਦੇ ਸਿਲਾਈ ਕਰ ਤੇ ਮੇਰੇ ਕਰ, ਤੂੰ ਕਹਿ ਤੇ ਮੈਂ ਫੋਨ।
ਮੈਨੂੰ ਕੋਈ ਨਹੀਂ ਦਿੰਦਾ ਬਾਈ, ਤੂੰ ਉਹਦੀ ਭੈਣ ਤੇ ਤੈਨੂੰ ਜਰਕਤ ਨੇ ਦੇਤੇ ਬਣਾ ਕੇ। ਮੇਰੇ ਕੋਲ ਤਾਂ ਬੁਲਡ ਬੁਲਡ ਕਰੂਗੀ ਹੁਣ ਉਹ, ਜੇ ਮੈਂ ਕਹੂੰਗਾ ਬੁੱਡ ਬੁੱਡ ਕਰੂ।
ਕੀ ਕਰੂਗੀ? ਕਿਵੇਂ ਕਰੂ ਵੱਡ ਵੱਡ?
ਹੋਰ ਹੁਣ ਉਹਦਾ ਕਿਤੇ ਗਾਹਾਂ ਨਾ ਬਣਾ ਦੇ।
ਹੈਂ? ਸਾਲੀ ਆ ਤੇਰੀ, ਬਣਾ ਕੇ ਦੇਊਗੀ। ਆਵਣੀ ਆਈ ਤੀ ਹੁਣ ਉਹਨੂੰ ਕਹਿ ਰਿਹਾ।
ਉਹਦੇ ਕੋਲ ਕਿੱਥੋਂ ਆ ਗਏ ਇਹ? ਆਹ ਸੁਸੀ ਰੱਜ ਲੋ ਬਹੁਤ ਆ।
ਲੋ ਜੀ, ਆਹ ਚੁੰਨੀਆਂ ਆ ਗਈਆਂ। ਇੱਕ ਚੁੰਨੀ ਤਾਂ ਬੀਬੀ ਦੀ ਰਹਿੰਦੀ ਸੀਗੀ, ਇੱਕ ਚੁੰਨੀ ਤਾਂ ਬੀਬੀ ਦੀ ਰਹਿੰਦੀ ਸੀਗੀ। ਤੇ ਆਹ ਚੁੰਨੀ ਸੁਖਮਨ ਦੀ ਹੈ, ਆਹ ਚੁੰਨੀ ਗੁਰਮਨਜੋਤ ਦੀ ਹੈ, ਆਹ ਚੁੰਨੀ ਬੀਬੀ ਦੀ ਹੈ। ਇਹ ਤਿੰਨ ਚੁੰਨੀਆਂ ਰਹਿੰਦੀਆਂ ਸੀਗੀਆਂ। ਹੁਣ ਇਹਦੇ ਨਾਲ ਲੋਣਾ ਲਿਆਉਣੀਆਂ ਪੈਣਗੀਆਂ। ਚੱਲ ਇੱਧਰ ਆ ਜਾ। ਇਹ ਪਾਣੀ ਪਿਆਉਣਾ, ਅੱਧੀਆਂ ਨੂੰ ਪਿਆ ਤਾਂ ਅੱਧੀਆਂ ਨੂੰ ਰਹਿੰਦਾ। ਆ ਜਾ। ਕਿਉਂ ਪੜੀਏ? ਇੱਧਰ ਆ ਸਿੱਧੀ। ਸਿੱਧੀ ਨੀ ਹੋ ਕੇ ਖੜਿਆ ਜਾਂਦਾ। ਪਾਣੀ ਪਾਉਂਦੀ ਸਿੱਧੀ। ਆ ਜਾ। ਹਾਏ, ਪਾਣੀ ਪੀ ਲੈ। ਮੈਂ ਮੋਟਰ ਬੰਦ ਕਰਿਆ ਵਾ, ਭਰ ਗਈ ਟੈਂਕੀ। ਆ ਜਾ।
ਅੱਜ ਇਹਨਾਂ ਦੀ ਵਰਦੀ ਮਸ਼ੀਨ ਚੱਲੀ ਜਾਂਦੀ ਹੈ, ਪਾਣੀ ਪਿਆ ਕੇ ਵਰਦੀ ਦਾ ਪਾਣੀ ਫੇਰ ਕੱਢੂੰਗੀ। ਧੋ ਕੇ ਵਰਦੀ ਫਿਰ ਘਰ ਵਾਲਾ ਕੰਮ ਕਰ ਜਾਂਦੇ ਨੇ। ਸਬਜ਼ੀ ਸਵੇਰ ਵਾਲੀ ਪਈ ਸੀ, ਸਵੇਰੇ ਦੇਖ ਲਾਂਗੇ, ਕੋਈ ਬਣਾ ਲਾਂਗੇ। ਤਿੰਨ ਨੂੰ ਐ ਪਿਆ ਤਾਂ ਬਾਕੀ ਨੂੰ ਬਾਲਟੀਆਂ ਨਾਲ ਪਿਆ ਦਾਂਗੇ। ਦੂਜੀ ਬਾਲਟੀ। ਹਾਂ। ਕੱਟਾ ਮਰ ਗਿਆ, ਨੰਨੂ ਤੋਂ ਬਿਨਾਂ ਨਾ ਪਸ਼ੂ ਵੀ ਐ ਲੱਗਦਾ ਥੋੜੇ ਜਿਹੇ ਰਹਿ ਗਏ। ਫੜ। ਤਾਂ ਸਾਰੀ ਟੀਕਿਆਂ ਨੇ ਵਿਚਾਰੀ ਦੀ ਟੀਕੇ ਬਹੁਤ ਲਾਏ। ਦੋ ਤਿੰਨ ਦਿਨ ਨਾ ਫਿਰ ਮੈਂ ਬਰਫ਼ ਮਲੀ ਇਹਦੀ ਗਰਦਨ ਤੇ। ਹਰ ਥਾਂ ਟੀਕਿਆਂ ਨਾਲ ਬੰਨ੍ਹ ਕੇ ਬੰਨ੍ਹ ਕੇ। ਆਇਆ, ਆਇਆ ਵੀ ਪੀ ਲੈ, ਆਇਆ। ਤੁਰਦੀ ਨੂੰ ਤੋਰ ਨਹੀਂ ਆਉਂਦੀ ਨਾ ਇਸ ਨੂੰ। ਆ ਜਾ, ਆ ਜਾ। ਸੁੱਕ ਗਈ ਜਮੀ। ਆ ਜਾ। ਲੋ ਜੀ, ਆਪਾਂ ਨੇ ਧਾਰਾਂ ਕੱਢ ਲਈਆਂ, ਬਾਲਟੀ ਧੋਤੀ, ਦੁੱਧ ਤੱਤਾ ਧਰਤਾ, ਸਾਂਭਤਾ ਸਾਰਾ। ਡੈਰੀ ਚ ਪਾਉਣ ਵਾਲਾ ਡੈਰੀ ਚ, ਘਰੇ ਰੱਖਣ ਵਾਲਾ ਘਰੇ। ਤੜਕੇ ਆਥਣੇ ਤੇ ਨਾ ਬਾਹਲਾ ਕੰਮ ਆ। ਆ ਮੰਜੇ ਭੈਣੇ ਖੜੇ ਕਰ ਦੇ ਸੁਖਮਣ ਨੇ, ਵਰਦੀ ਲਾ ਕੇ ਸੁੱਕਣ ਪਾ ਦੇ ਅੰਦਰ। ਆ ਤੇਰੇ ਡੈਡੀ ਦੇ ਕੱਪੜੇ ਟਿੱਡੀ ਲੱਗ ਜੂ ਧੋਣ ਵਾਲੇ ਨੇ ਨਾ, ਚੱਕੀ ਅੰਦਰ ਪਏ ਰਹਿਣ ਦੇ। ਜਿਹੜੇ ਹੁਣ ਲਾਹੇ ਨੇ ਆ ਕੇ।
ਕਿੱਥੇ ਗਏ ਸੀ ਡੈਡੀ?
ਫੁੱਲਾਂ ਤੇ। ਕੱਖ ਕੁੱਖ ਉਹਨਾਂ ਨੂੰ।
ਇਹਨੂੰ ਘੱਟ ਦੇ ਪਾ
ਹਾਏ ਵਾਹਿਗੁਰੂ।
ਇੱਕ ਪਾਸੋਂ ਰਹਿ ਗਿਆ, ਇੱਕ ਪਾਸੋਂ ਨਿਬੇੜ ਗਿਆ। ਚੱਪਲਾਂ ਮੇਰੀਆਂ। ਇਹ ਕੰਮ ਤੜਕੇ ਪਾਉ। ਬੂਟ ਗੀਜ਼ਰ ਲਾ ਕੇ ਆਵਾਂ, ਲਾ ਆਈਆਂ ਤੀਆਂ ਨੀ ਉਦੋਂ। ਲਾ ਹੀ ਆਉਣੀ ਆ।
ਠੰਡ ਹੋਣ ਲੱਗ ਗਈ, ਮੈਂ ਤੜਕੇ ਸਵੈਟਰ ਪਾ ਕੇ ਜਾਊਂਗੀ।
ਹੈਂ?
ਤੜਕੇ ਮੈਂ ਸਵੈਟਰ ਪਾ ਕੇ ਜਾਊਂਗੀ।
ਕੱਢ ਲਿਆ?
ਹਾਂ, ਮੇਰੀ ਅਲਮਾਰੀ 'ਚ ਪਿਆ।
ਆ ਪੌਣੇ ਵੀ ਲਾਹ ਕੇ ਆਪਣੇ ਅੰਦਰ ਪਾ ਦੇ, ਪਾਈਂ ਹੱਥ ਥੱਲੇ ਕਿਤੇ ਤੜਕੇ ਥਿਆਉਣ ਨਾ। ਬਾਬਾ ਜੀ ਰਹਿਰਾਸ ਕਰਨ ਲੱਗ ਗਏ। ਆਹ ਦਰਵਾਜ਼ੇ ਦੀ ਲਾਈਟ ਲਾ ਦੇ, ਰਹਿਰਾਸ ਹੋਣ ਲੱਗ ਗਈ। ਵਾਹਿਗੁਰੂ, ਵਾਹਿਗੁਰੂ। ਕੱਲ੍ਹ ਡੱਬਾ ਆਇਆ ਸੀ, ਜਿਹੜੇ ਲੱਡੂ ਖਾਧੇ ਉਹ ਖਾਲੀ ਖਤਮ। ਆਥਣ ਨੂੰ ਡੱਬਾ ਬਰਫੀ ਦਾ ਖਤਮ ਹੋ ਜਾਂਦਾ ਸਾਡਾ। ਲੱਸੀ ਪਾਣੀ, ਦੁੱਧ ਬਾਹਰ ਸਾਰਾ ਕੁਛ ਆਪਾਂ ਨੇ ਸਾਂਭ ਦਿੱਤਾ ਹੈਗਾ ਬਸ ਹੁਣ। ਸਰਦੀਆਂ 'ਚ ਜੋਤ ਵਾਲਾ ਘਿਓ ਐ ਜੰਮਿਆ ਕਰੂ।
ਗੁਰਾਦਰ ਵੀ ਆਇਆ ਸੀ ਮੈਂ ਅੱਜ।
ਉਹ ਤਾਂ ਉਹਦੀ ਮੁੜ ਗਏ। ਵਿਆਹ ਗਏ ਨੇ ਗਾਹਾਂ, ਉਹ ਤੁਹਾਡੇ ਕੱਪੜੇ ਨੂੰ ਮਾਂ ਫੜਾ ਗਏ, ਲਾਉਣ ਦੇ ਮਾਰੇ ਫੜ ਕੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਗੁਰ ਸੱਚੇ ਪਾਤਸ਼ਾਹ ਜੀਓ। ਮੈਂ ਤੜਕੇ ਪਕਾਈਆਂ ਤੀਆਂ 15 ਰੋਟੀਆਂ, 15 ਰੋਟੀਆਂ ਚੋਂ ਚਾਰ ਪੰਜ ਸੀ, ਇੱਕ, ਦੋ, ਤਿੰਨ, ਚਾਰ, ਪੰਜ ਬਚ ਗਈਆਂ। ਗੋਹੇ ਵਾਲੀ ਮਾਸੀ ਨੇ ਖਾਧੀਆਂ, ਮੈਂ ਖਾਧੀਆਂ। ਮੈਨੂੰ ਕੱਲ੍ਹ ਦਾ ਬੁਖਾਰ ਹੋ ਜਾਂਦਾ ਸੀ, ਚੱਜ ਨਾਲ ਭੁੱਖ ਹੀ ਨਹੀਂ ਲੱਗਦੀ ਹੈਗੀ। ਆਹ ਤੜਕੇ ਕੱਤੀਆਂ ਨੂੰ ਪਾਉਂ, ਹੁਣ ਤਾਂ ਅੰਦਰ ਬੰਨ੍ਹਿਆ ਆਈਆਂ। ਤੇ ਤੜਕੇ ਨੂੰ ਆਹ ਪੋਣਾ ਸੁੱਕ ਜੂਗਾ। ਹੁਣ ਆਹ ਪੋਣਾ ਆਪਾਂ ਧੋਤਾ ਹੋਇਆ ਵਿਛਾ ਲਿਆ। ਤੇ ਕਿ ਥੱਲੇ ਸਿੱਲ ਜਿਹੇ ਹੋ ਜਾਂਦੇ ਰੋਟੀਆਂ, ਤਵਾ ਧੋ ਕੇ ਰੋਟੀ ਲੱਗ ਜਾਣਾ। ਕਲਾ ਕਲਾ ਕਰਕੇ ਪਾ ਲੈ, ਸੁੱਕਣਾ ਪਾਉਣਾ। ਸੁੱਕੂ ਜੀ ਤੁਹਾਡਾ ਕੀ ਬਣਾ ਇੱਕ ਟੋਕਰਾ ਹੀ ਘੱਟ ਤੀ। ਕੱਟੀਆਂ ਕੁੱਟੀਆਂ ਨਾ ਪਾਇਓ, ਕੱਟੀ ਕੋਲ ਤਾਂ ਹੈਗਾ, ਮੋਟੋ ਨਹੀਂ ਘੱਟ ਆ। ਸੁਖਮਨ, ਦੁੱਧ ਕੋਲ ਫੜ ਪੁੱਤ, ਨਿਕਲ ਨਾ ਜਾਵੇ। ਲੋ ਜੀ, ਸਵੇਰ ਵਾਲੀ ਸਬਜ਼ੀ ਪਈ ਹੈ।
ਕਾਹਦੀ ਆ?
ਫਲੀਆਂ।
ਚਟਨੀ ਨਹੀਂ ਹੈਗੀ?
ਚਟਨੀ ਵੀ ਪਈ ਹੈ।
ਮੈਂ ਤਾਂ ਚਟਨੀ ਨਾ ਖਾਵਾਂ।
ਚਟਨੀ ਖਾ ਲਓ ਭਾਈ, ਚਟਨੀ ਖਾ ਲਓ।
ਨਹੀਂ, ਮੈਂ ਤਾਂ ਉੱਪਰ ਹੀ ਨਹੀਂ ਗਈ, ਡਾਏ ਆਉਣੀ ਆ।
ਮੈਂ ਗਈ ਸੀ, ਉਹ ਕੰਬਲ ਲਾ ਕੇ ਆਉਣੇ ਨੇਗੇ। ਉਹ ਮੈਂ ਬਿਸਤਰੇ ਲਾ ਕੇ ਆਈ ਆਂਗੀ, ਜਾਊਂਗੀ। ਆਈ ਮੈਂ ਕਿਹਾ ਹਵਾ ਜੀ ਪੈ ਜੂ, ਅੜਿਆ ਰਹਿੰਦਾ ਚੁਬਾਰੇ ਦਾ ਬਾਹਰ, ਤਾਂ ਖੋਲ ਕੇ ਆਈ ਸੀ। ਆਟਾ ਗੁੰਨ ਕੇ ਮੈਂ ਇਹ ਚ ਕੱਢ ਗਈ ਸੀ। ਰੋਟੀ ਖਾ ਕੇ ਪਾ ਕੇ ਆਉਂਗੀ ਦੁੱਧ ਉਹ ਪਹਿਲਾਂ। ਚਲੋ ਜੀ, ਆਪਾਂ ਰੋਟੀ ਪਕਾ ਲਈਏ ਹਨਾ, ਸਰਦਾਰ ਜੀ ਨੂੰ ਗੁਰਮਨ ਫੜਾ ਦੂਗੀ, ਫਿਰ ਪਾ ਕੇ ਆਉਣਗੇ ਉਹ ਦੁੱਧ। ਰੋਟੀ ਖਾ ਕੇ ਫਿਰ ਮਿਲਦੇ ਆ, ਰੋਟੀ ਬਣਾ ਲਈਏ। ਪਾ ਪੁੱਤ ਰੋਟੀ ਦਾ।